ਇਹ ਇੱਕ ਦੋਸ਼ੀ ਸਾਡੇ ਕੋਲ ਮੁਕੱਦਮਾ ਨੰਬਰ ਇੱਕ ਸੌ ਬਵੰਜਾ ਬਟੇ ਚੌਵੀ ਦਰਜ ਰਜਿਸਟਰ ਸੀ। ਉਹਦੇ ਵਿੱਚ ਦੋਸ਼ੀ ਸੀ ਦਿਓਲ ਉਰਫ ਜਤਿੰਦਰਪਾਲ ਸਿੰਘ। ਇਹ ਇਹ ਜਿਹੜਾ ਭੱਜਿਆ ਹੋਇਆ ਸੀਗਾ, ਇਹਨੂੰ ਲੁਧਿਆਣਾ ਪੁਲਿਸ ਨੇ ਅਵਾਰਾਗਰਦੀ ਕੇਸ ਦੇ ਵਿੱਚ ਅਰੈਸਟ ਕਰ ਲਿਆ ਸੀਗਾ। ਇਹਨੂੰ ਅਸੀਂ ਪਰਸੋਂ ਮਿਤੀ ਅ, ਉਨੱਤੀ ਅ, ਸਤਾਈ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਸੀ। ਕੱਲ੍ਹ ਮਿਤੀ ਅਠਾਈ ਇੱਕ ਪੱਚੀ ਨੂੰ ਇਹਦੇ ਕੋਲੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤਾ ਹੈ। ਉਹ ਮੋਟਰਸਾਈਕਲ ਨੇ ਸਤਾਈ ਐਵੀਡੈਂਸ ਦੇ ਤਹਿਤ ਬਰਾਮਦ ਕਰਾਇਆ ਹੈ। ਇਹਨੇ ਅੱਠ ਗਿਆਰਾਂ ਚੌਵੀ ਨੂੰ ਸਾਹਮਣੇ ਅਪੋਲੋ ਹਸਪਤਾਲ ਲੁਧਿਆਣਾ ਤੋਂ ਚੋਰੀ ਕੀਤਾ ਸੀਗਾ। ਉਹ ਮੋਟਰਸਾਈਕਲ ਜਿਹੜਾ ਕਬਜ਼ਾ ਪੁਲਿਸ ਦੇ ਵਿੱਚ ਲਿੱਤਾ ਗਿਆ ਹੈ। ਇਹ ਤੋਂ ਹੋਰ ਪੁੱਛਗਿੱਛ ਜਾਰੀ ਹੈ, ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸਰ, ਜਿਹੜਾ ਇਹ ਮੋਟਰਸਾਈਕਲ ਬਰਾਮਦ ਹੋਇਆ ਜੀ, ਕਿੱਥੋਂ ਬਰਾਮਦ ਹੋਇਆ?
ਇਹ ਅ, ਨਹਿਰ ਦੇ ਕੰਢੇ ਤੋਂ ਇੱਕ ਬੇਆਵਾਜ਼ ਜਗ੍ਹਾ ਦੇ ਉੱਤੇ ਟੋਇਆਂ ਦੇ ਵਿੱਚ ਘਾਹ ਫੂਸ ਦੇ ਥੱਲੇ ਲੁਕਾ ਛੁਪਾ ਕੇ ਇਹਨੇ ਰੱਖਿਆ ਹੋਇਆ ਸੀਗਾ।
ਸਰ, ਇਹਨੇ ਦੱਸਿਆ ਜੀ ਵੀ ਹੋਰ ਕੋਈ ਇਹਨੇ ਇਲਾਕੇ 'ਚ ਇੱਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ?
ਹਾਂ, ਹੋਰ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ।